ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ channel Simran Kitchen and Vlog ਤੇ। ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਤੇ ਅੱਜ ਦਾ ਵਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ। ਆਪਾਂ ਲੱਗੇ ਇੱਧਰ ਭਿੰਡੀਆਂ ਦੀ ਸਬਜ਼ੀ ਬਣਾਉਣ। ਭਿੰਡੀਆਂ ਦੀ ਸਬਜ਼ੀ ਜਿਹੜੀ ਆ, ਭਿੰਡੀਆਂ ਥੋੜ੍ਹੀਆਂ ਜਿਹੀਆਂ ਤੋੜੀਆਂ ਸੀ ਤੇ ਤਿੰਨ ਕਰੇਲੇ ਸੀ, ਤੇ ਦੋ ਦਿਨ ਹੋ ਗਏ ਇੰਤਜ਼ਾਰ ਕਰਦੇ ਆ ਕਿ ਹੋਰ ਭਿੰਡੀਆਂ ਲੱਥਣੀਆਂ, ਪਰ ਨਹੀਂ ਲੱਥੀਆਂ। ਤੇ ਲਾਸਟ 'ਚ ਆਪਾਂ ਇਹ ਵਾਲੀਆਂ ਭਿੰਡੀਆਂ ਜਿਹੜੀਆਂ ਕੱਟ ਕੇ ਸਬਜ਼ੀ ਬਣਾ ਲਈ। ਤੇ ਇੱਧਰ ਮੈਂ ਤਿੰਨ ਕਰੇਲੇ ਆ, ਮੈਨੂੰ ਹਾਸਾ ਵੀ ਆਉਣ ਡਿਆ ਸੀ ਕਿ ਕੱਟਣ ਤੇ ਦਈ ਆ, ਪਰ ਕਿਹਨੂੰ ਕਿਹਨੂੰ ਦੇਣੇ ਆ। ਪਰ ਤਿੰਨਾਂ ਕਰੇਲਿਆਂ ਵਿੱਚ ਇੱਕ ਅੱਧਾ ਪਿਆਜ਼ ਪਾਇਆ ਤੇ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜਾਣੀ ਆ। ਤੇ ਇੱਧਰ ਮੈਂ ਸਾਰੀ ਸਬਜ਼ੀ ਸੁਬਜ਼ੀ ਕੱਟ ਕੁੱਟ ਕੇ ਤਿਆਰੀ ਕਰਨ ਡਈ ਸੀ। ਉੱਧਰ ਜਿਹੜਾ ਵੰਸ਼ ਹੈ ਉਹ ਬਹੁਤ ਹੀ ਜ਼ਿਆਦਾ ਬਦਮਾਸ਼ੀ ਕਰਨ ਦੇ, ਕਹਿੰਦੇ ਕਿ ਮੰਮੀ ਛੇਤੀ ਛੇਤੀ ਤੁਸੀਂ ਰੋਟੀ ਬਣਾਓ। ਉਹਨੂੰ ਭਿੰਡੀਆਂ ਦੀ ਸਬਜ਼ੀ ਪਸੰਦ ਨਹੀਂ ਹੈ ਤੇ ਉਹਨੂੰ ਦਾਲ ਹਮੇਸ਼ਾ ਪਸੰਦ ਰਹਿੰਦੀ ਹੈ। ਤੇ ਮੈਂ ਉਹਨੂੰ ਕਹਿੰਦੀ ਸੀ ਕਿ ਆਈ ਤੈਨੂੰ ਕਰੇਲੇ ਅੱਜ ਮੈਂ ਖਵਾਉਣੇ ਆ, ਤੇ ਉਹ ਰੋਣ ਡਿਆ ਸੀ, ਪਰ ਫਿਰ ਵੀ ਮੈਂ ਆਪਣੇ ਲਈ ਕਰੇਲੇ ਕੱਟ ਲਏ। ਮੈਂ ਸੋਚਿਆ ਚਲੋ ਕੱਟ ਲੈਂਦੀ, ਵਿੱਚੋਂ ਬੀਜੇ ਵੀ ਨਿਕਲਣ ਦੇ ਪੱਕੇ ਪੱਕੇ, ਪਰ ਮੈਂ ਬੀਜੇ ਕੱਢ ਕੇ ਸਾਈਡ 'ਤੇ ਕਰਤੇ, ਕਿਉਂਕਿ ਸਬਜ਼ੀ ਘਰ ਦੀ ਜਿਹੜੀ ਹੁੰਦੀ ਉਹ ਇੱਦਾਂ ਦੀ ਹੁੰਦੀ ਆ, ਜਾਂ ਤਾਂ ਦੋ ਕਰੇਲੇ ਲੱਥੂਗੇ ਜਾਂ ਤਿੰਨ ਕਰੇਲੇ ਲੱਥੂਗੇ। ਕਦੀ ਵੀ ਇੱਦਾਂ ਨਹੀਂ ਹੁੰਦਾ ਕਿ ਤੁਹਾਡੇ ਅੱਧਾ ਕਿੱਲੋ ਕਿੱਲੋ ਇਕੱਠੇ ਕਰੇਲੇ ਲੱਥਣ। ਜਿੰਨੇ ਚਿਰ ਨੂੰ ਪਹਿਲੇ ਕਰੇਲੇ ਜਿਹੜੇ ਹੁੰਦੇ ਓਨੇ ਚਿਰ ਨੂੰ ਦੂਸਰੇ ਜਿਹੜੇ ਰੱਖੇ ਹੁੰਦੇ ਉਹ ਸੁੱਕ ਜਾਂਦੇ ਆ, ਅਤੇ ਇੱਦਾਂ ਹੀ ਹੁੰਦਾ ਵਾ। ਅਤੇ ਇੱਧਰ ਮੈਂ ਸਬਜ਼ੀ ਸੁਬਜ਼ੀ ਕੱਟ ਕੇ ਮੈਂ ਸੋਚਿਆ ਰਸੋਈ 'ਚ ਜਾਂਦੀ, ਰਸੋਈ ਦੇ ਵਿੱਚ ਜਾ ਕੇ ਸਾਰਾ ਕੁਛ ਇੱਕੇ ਸਾਥ ਕਰ ਲੈਂਦੇ ਹਾਂ ਅਤੇ ਨਾਲੇ ਆਪਾਂ ਰੋਟੀ ਬਣਾ ਲਾਂਗੇ ਦੁਪਹਿਰ ਦੀ, ਨਾਲੇ ਚਾਹ ਬਣਾਵਾਂਗੇ। ਅਤੇ ਇੱਧਰ ਮੇਰੀ ਭੈਣ ਜਿਹੜੀ ਉਹ ਸੂਟ ਸੀਂਦੀ ਸੀ, ਮੈਂ ਬੋਲਿਆ ਤੂੰ ਆਪਣਾ ਸੂਟ
ਕੰਮ ਕਰਦਿਆਂ ਕਰਦਿਆਂ ਨਾ ਨਾਲ ਜਿਹੜੀ ਹੈ ਨਾ ਚਾਹ ਵੀ ਬਣਾ ਲਈ ਆਪਾਂ, ਚਾਹ ਬਣਾ ਲਈ। ਇੱਧਰ ਇੱਧਰ ਆ ਦੇਖ, ਇੱਕ ਸਬਜ਼ੀ ਬਣਾ ਕੇ ਤਿਆਰ ਕਰਕੇ ਰੱਖ ਲਈ। ਇੱਕ ਸਬਜ਼ੀ ਇੰਨੀ ਜ਼ਿਆਦਾ ਆ ਕਿ ਕੜਾਈ ਹੁਣ ਸਮਝ ਨਹੀਂ ਆਉਂਦੀ ਕਿਹਨੂੰ ਕਿਹਨੂੰ ਦੇਣੀ। ਦੇਖੋ ਆਪਾਂ ਇਹਦਾ ਮੈਂ ਨਾ ਤੇਲ ਜਿਹੜਾ ਨਾ ਸੋਚਿਆ ਕਿ ਸਾਈਡ ਤੇ ਹੋ ਜੇ, ਤੇ ਇੱਧਰ ਸਬਜ਼ੀ ਵੀ ਵਿਖਾ ਦੇ, ਸਬਜ਼ੀ ਤੇ ਵਿਖਣੀ ਨਹੀਂ ਦਈ ਲੱਗਦਾ। ਵੇਖ ਹਨਾ, ਕਰੇਲੇ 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 ਇੰਨੇ ਜ਼ਿਆਦੇ ਆ, ਪਤਾ ਨਹੀਂ ਕਿੰਨੇ ਕਿੰਨੇ ਖਾਣੇ। ਇੱਧਰ ਨਿੰਬੂ ਪਾਣੀ ਵੀ ਬਣਾ ਕੇ ਰੱਖ ਲਿਆ। ਆਹ ਲੈ ਤੇਰਾ ਨਿੰਬੂ ਪਾਣੀ, ਤੈਨੂੰ ਫੜਾਤਾ ਨਿੰਬੂ ਪਾਣੀ। ਤੇ ਆਹ ਮੈਂ ਫਰਿੱਜ 'ਚ ਰੱਖ ਦਿੰਨੀ ਆ। ਬਾਕੀ ਪੱਤੀ ਬੰਦ ਆ ਤੇ ਫਰਿੱਜ 'ਚ। ਆਹੋ, ਕਰੇਲੇ ਤੋਰੀਆਂ। ਤੇ ਹੁਣ ਆਪਾਂ ਚਾਹ ਲੱਗੇ ਪੀਣ। ਤੇ ਇੱਕ ਵਾਰੀ ਬੜੇ ਰਸੋਈ 'ਚ ਸਾਰਾ ਕੰਮ ਹੋ ਗਿਆ ਖਤਮ, ਹੁਣ ਪੀਏ ਚਾਹ। ਚਲੋ ਬਈ, ਲੋ ਚਾਹ ਪੀਏ। ਲੋ ਬਈ, ਮੇਰੇ ਚਾਹ।
ਇੱਧਰ ਸਬਜ਼ੀ ਵਾਲਾ ਸਬਜ਼ੀ ਲੈ ਕੇ ਆਇਆ ਸੀ। ਮੈਂ ਸੋਚਿਆ ਸਬਜ਼ੀ ਆਈ, ਪਰ ਸਬਜ਼ੀ ਨਹੀਂ ਸੀ, ਅਸਲ 'ਚ ਉਹਦੇ ਕੋਲ ਸਾਰੇ ਹੀ ਫਲ ਸੀ। ਅਤੇ ਮੈਂ ਕਿਹਾ ਚਲੋ ਅੰਬ ਲੈ ਲੈਂਦੇ, ਚੂਪਣ ਵਾਲੇ ਅੰਬ। ਅਤੇ ਇੱਧਰ ਬੱਚਿਆਂ ਨੇ ਬੋਲਿਆ ਕੇਲੇ ਲੈ ਲਓ, ਕੇਲੇ ਲੈ ਲਏ। ਫਿਰ ਉਹਦੇ ਮੈਨੂੰ ਤਰਬੂਜ ਵੀ ਬੜਾ ਪਸੰਦ ਸੀ ਅਤੇ ਮੈਂ ਤਰਜੂ ਤਰਬੂਜ ਵੀ ਇੱਕ ਕਿੱਲੋ ਲੈ ਲਿਆ।
ਅਤੇ ਇੱਧਰ ਨਾ ਅੰਬ ਨਾ ਮੈਂ ਸੋਚਿਆ ਚੂਪਣ ਵਾਲੇ ਮਿੱਠੇ ਅੰਬ ਹੋਣੇ ਆ, ਪਰ ਉਹ ਨਾ ਅੰਬ ਥੋੜ੍ਹੇ ਖੱਟੇ ਹੀ ਸੀ, ਪਰ ਫਿਰ ਵੀ ਮੈਂ ਲੈ ਲਏ ਕਿ ਚਲੋ ਕੱਲ੍ਹ ਪੱਕ ਜਾਣਗੇ ਅਤੇ ਜਿਹੜੇ ਸ਼ਹਿਰੋਂ ਲਿਆਂਦੇ ਪਹਿਲੇ ਅੰਬ ਉਹ ਖਾ ਲੈਣਗੇ, ਕਿਉਂਕਿ ਮਾਸੀ ਇਹਦੀ ਕਹਿਣ ਦੀ ਸੀ ਕਿ ਜਾ ਕੇ ਥੱਲੇ 'ਤੇ ਜਾ ਕੇ ਆਪਣੇ ਪਸੰਦ ਦੇ ਜਿਹੜੇ ਵੀ ਫਲ ਲੈਣੇ ਆ ਲੈ ਲਓ। ਅਤੇ ਮੈਂ ਇੱਧਰ ਲੈਣ ਡਈ ਸੀ, ਤਦ ਤੱਕ ਇੱਕ ਜਣਾ ਹੋਰ ਆਇਆ, ਉਹ ਵੀ ਆ ਕੇ ਫਲ ਵਾਲੀ ਗੱਡੀ ਵੇਖ ਕੇ ਅਤੇ ਉੱਥੇ ਰੁਕ ਗਏ ਅਤੇ ਉਹਨਾਂ ਨੇ ਵੀ ਫਿਰ ਫਲ ਖਰੀਦਣੇ ਸੀ ਅਤੇ ਮੈਂ ਉਹਨੂੰ ਕਿਹਾ ਕਿ ਫਲ ਦੇ ਦਿਓ। ਅੱਜ ਕੱਲ੍ਹ ਬੜਾ ਸਿਸਟਮ ਆ ਕਿ ਸੌ ਦੇ ਦੋ ਕਿੱਲੋ ਕੇਲੇ, ਪਹਿਲਾਂ ਦਰਜਨ ਦੇ ਹਿਸਾਬ ਨਾਲ ਮਿਲਦੇ ਅਤੇ ਹੁਣ ਕਿੱਲੋ ਦੇ ਹਿਸਾਬ ਨਾਲ ਮਿਲਦੇ ਆ। ਅਤੇ ਫਿਰ ਮੈਂ ਫਲ ਲੈ ਉਹਨੂੰ ਪੈਸੇ ਦਿੱਤੇ, ਪਰ ਉਹਨੇ ਬੜੀ ਸ਼ੈਤਾਨੀ ਕੀਤੀ। ਉਹਨੇ ਨਾ ਪਤਾ ਕੀ ਕੀਤਾ, ਫਟਿਆ ਜਿਹੜਾ ਸੌ ਦਾ ਨੋਟ ਸੀ ਨਾ ਉਹ ਥੱਲੇ ਕਰਕੇ ਅਤੇ ਮੇਰੇ ਹੱਥ 'ਚ ਫੜਾ ਤਾ ਅਤੇ ਮੈਂ ਉੱਪਰ ਆ ਕੇ ਦੇਖਿਆ ਕਿ ਇੱਕ ਨੋਟ ਜਿਹੜਾ ਵਿੱਚੋਂ ਫਟਿਆ ਨਿਕਲਿਆ। ਮੈਂ ਉਹਨੂੰ ਪੰਜ ਸੌ ਦਾ ਨੋਟ ਦਿੱਤਾ ਸੀ। ਇਹੋ ਜਿਹੀ ਸ਼ੈਤਾਨੀ ਬੜੀ ਕਰਦੇ ਆ। ਇੱਧਰ ਆਪਣੇ ਘਰ ਦੇ ਤੋੜੇ ਹੋਏ ਬੈਂਗਣ ਆ ਗਏ ਸੀ। ਬੈਂਗਣ ਜਿਹੜੇ ਨਾ ਤਿੰਨ ਤਰ੍ਹਾਂ ਦੇ ਸੀ ਅਤੇ ਤਿੰਨ ਤਰ੍ਹਾਂ ਦੇ ਬਤਾਊਂ ਸੀ, ਕਾਲੇ ਵੀ, ਹਰੇ ਵੀ, ਚਿੱਟੇ ਸੀ ਅਤੇ ਬੜੇ ਹੀ ਕੂਲੇ ਅਤੇ ਬੜੇ ਹੀ ਸਵਾਦ ਲੱਗਣ ਦੇ ਸੀ। ਵੇਖਣ 'ਚ ਹੀ ਲੱਗਣ ਦੇ ਸੀ ਕਿ ਬੜੇ ਸਵਾਦ ਬਣਨਗੇ। ਅਤੇ ਮੈਂ ਸੋਚਣ ਦੀ ਸੀ ਕਿ ਭਰ ਕੇ ਬਣਾਈਏ ਕਿ ਕੱਟ ਕੇ ਬਣਾਈਏ। ਫਿਰ ਅਸੀਂ ਇਹਨਾਂ ਨੂੰ ਕੱਟ ਕੇ ਸਬਜ਼ੀ ਬਣਾਈ, ਕਿਉਂਕਿ ਸਮਝ ਨਹੀਂ ਆਉਂਦੀ ਸੀ। ਅਤੇ ਵੈਸੇ ਬਹੁਤ ਹੀ ਛੋਟੇ, ਬੜੇ ਕੂਲੇ ਅਤੇ ਬੜੇ ਸੋਫਟ ਸੋਫਟ ਸੀ। ਅਤੇ ਇੱਧਰ ਜਿਹੜਾ ਸ਼ਾਮ ਦਾ ਆਪਣਾ ਵੇਲਾ ਹੋ ਗਿਆ ਸੀ, ਸੂਰਜ ਇੱਕਦਮ ਛਿਪ ਗਿਆ ਅਤੇ ਮੌਸਮ ਅੱਜ ਬੜਾ ਵਧੀਆ ਠੰਡਾ ਹੋਇਆ ਸੀ, ਠੰਡੀ ਹਵਾ ਚੱਲਣ ਦੀ ਸੀ, ਲੱਗਦਾ ਦਿਨੇ ਕਿਤੇ ਮੀਂਹ ਪੈ ਗਿਆ। ਸ਼ਾਮਾਂ ਦੇ ਵੇਲੇ ਜਿਹੜੀ ਰੋਜ਼ ਹੀ ਇੱਕ ਵਾਰੀ ਹਨੇਰੀ ਜ਼ਰੂਰ ਆ ਜਾਂਦੀ ਆ ਅਤੇ ਮੌਸਮ ਬੜਾ ਵਧੀਆ ਅਤੇ ਬੜਾ ਚੰਗਾ ਹੋ ਜਾਂਦਾ। ਇੱਧਰ ਸਾਡੇ ਪਿੱਛੇ ਮੰਡੀ ਆ ਅਤੇ ਮੰਡੀ ਦੇ ਵਿੱਚ ਸਾਰੀ ਕਣਕ ਕੁਣਕ ਜਿਹੜੀ ਆ ਸਾਂਭ ਲਈ ਆੜ੍ਹਤ ਵਾਲਿਆਂ ਨੇ ਅਤੇ ਉੱਧਰ ਸਾਰਾ ਇੱਕਦਮ ਰਾਤ ਸ਼ਾਮ ਦੇ ਟਾਈਮ ਬੜਾ ਹੀ ਚੰਗਾ ਲੱਗਣ ਦਿਆ ਸੀ। ਮਿੱਠੀ ਮਿੱਠਾ ਜਿਹਾ ਠੰਡੀ ਠੰਡੀ ਹਵਾ ਚੱਲਣ ਦੀ ਸੀ, ਨਾਲੇ ਰਹਿਰਾਸ ਸਾਹਿਬ ਜੀ ਦਾ ਗੁਰਦੁਆਰੇ ਪਾਠ ਹੁੰਦਾ ਸੀ। ਸ਼ਾਮਾਂ ਦੇ ਵੇਲੇ ਬਹੁਤ ਹੀ ਚੰਗਾ ਲੱਗਦਾ ਜਦੋਂ ਵੀ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਵਾ ਅਤੇ ਇੱਕਦਮ ਸ਼ਾਂਤੀ ਲੱਗਦੀ ਆ। ਅਤੇ ਪਿੰਡ ਦੇ ਵਿੱਚ ਦੇਖੋ ਬੜਾ ਹੀ ਸੋਹਣਾ ਸੂਰਜ ਇੱਕਦਮ ਛਿਪਦਾ ਜਾਣ ਦਿਆ ਸੀ ਅਤੇ ਹਜੇ ਚਾਨਣ ਬਹੁਤ ਹੀ ਜ਼ਿਆਦਾ ਸੀ, ਕਿਉਂਕਿ ਇਹ ਸੱਤ ਵਜੇ ਦਾ ਟਾਈਮ ਸੀ, ਜ਼ਿਆਦਾ ਹਨੇਰਾ ਨਹੀਂ ਸੀ ਹੋਇਆ। ਇੱਧਰ ਰੋਟੀ ਬਣਾਉਣ ਦਾ ਸ਼ਾਮ ਦਾ ਟਾਈਮ ਹੋ ਗਿਆ ਹੈ ਰਾਤ ਦਾ, ਅਤੇ ਸੋਚਿਆ ਕੀ ਬਣਾਈਏ, ਅਤੇ ਮੈਂ ਸੋਚਿਆ ਚਲੋ ਲੂਣ ਵਾਲੇ ਚੌਲ ਬਣਾ ਲੈਂਦੇ, ਕਿਉਂਕਿ ਲੂਣ ਵਾਲੇ ਚੌਲ ਛੇਤੀ ਬਣ ਜਾਂਦੇ ਆ। ਭੈਣ ਮੇਰੀ ਜਿਹੜੀ ਆ ਆਪਣਾ ਕੰਮ ਕਰਨ ਦੀ ਸੀ ਅਤੇ ਦੂਸਰੀ ਭੈਣ ਦੀ ਤਬੀਅਤ ਖਰਾਬ ਹੋ ਚੁੱਕੀ ਸੀ, ਅਤੇ ਫਿਰ ਆਪਾਂ ਰਲ ਮਿਲ ਕੇ ਮੈਂ ਸੋਚਿਆ ਚਲੋ ਮੈਂ ਲੂਣ ਵਾਲੇ ਚੌਲ ਬਣਾ ਦਿੰਦੀ ਹਾਂ ਅਤੇ ਕੋਈ ਗੱਲ ਨਹੀਂ ਹੈ, ਤੁਸੀਂ ਆਪਣਾ ਕੰਮ ਕਰ ਲਓ। ਤਦ ਤੱਕ ਉੱਧਰ ਫਿਰ ਭੈਣ ਨੇ ਆਟਾ ਗੁੰਨ੍ਹਿਆ, ਫੁਲਕਿਆਂ ਦੀ ਤਿਆਰੀ ਕੀਤੀ। ਇੱਧਰ ਮੈਂ ਤੜਕਾ ਤੁੜਕਾ ਲਾ ਕੇ ਚੌਲ ਬਣਾਤੇ ਸੀ। ਬਾਕੀ ਵੀਡੀਓ ਚੰਗੀ ਲੱਗੇ ਤੇ ਪਲੀਜ਼ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਕਿਸ ਤਰ੍ਹਾਂ ਦਾ ਲੱਗਾ ਸਾਡਾ ਤੁਹਾਨੂੰ ਵਲੌਗ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਨਵੇਂ ਵਲੌਗ ਨਾਲ। ਸਤਿ ਸ੍ਰੀ ਅਕਾਲ।